ਦੋਸਤੋ, ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇੱਧਰ ਟੈਂਟ ਸਿਟੀਆਂ, ਮਹਾਂਪੁਰਸ਼ ਲੰਗਰਾਂ ਵਾਲੇ, ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ। ਇੱਥੇ ਕਲਗੀਧਰ ਪਾਤਸ਼ਾਹ ਨੇ ਸਾਜਿਆ ਸੀ ਖਾਲਸਾ। ਇੱਥੋਂ ਹੀ ਜੰਗ ਯੁੱਧਾਂ ਹੋਈਆਂ, ਇੱਥੋਂ ਹੀ ਪਰਿਵਾਰ ਵਿਛੜੇ ਨੇ, ਇੱਥੋਂ ਹੀ ਵਾਹਿਗੁਰੂ, ਇੱਥੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਵੱਲ ਗਏ ਨੇ ਕੁਰਬਾਨੀ ਦੇਣ ਦੇ ਲਈ। ਤਰੀਕ ਵੀਹ ਤੇ ਸੰਗਤਾਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਇੱਧਰ ਇਹ ਸਾਰਾ ਇਲਾਕਾ ਉਹ ਤੁਹਾਨੂੰ ਦੇਖ ਰਿਹਾ ਜਿਹੜਾ ਇਹ ਟੈਂਟ ਸਿਟੀ। ਲਓ ਜੀ, ਬਿਲਕੁਲ ਨੇੜੇ ਤੋਂ ਦਰਸ਼ਨ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ। ਧੰਨ ਕਲਗੀਧਰ ਪਾਤਸ਼ਾਹ।